ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 21 ਫਰਵਰੀ ਨੂੰ ਅੰਮ੍ਰਿਤਸਰ ਸਾਹਿਬ ਵਿਖੇ ਅਸੀਂ ਪੰਜਾਬੀ ਮਾਂ ਬੋਲੀ ਦਿਹਾੜਾ ਮਨਾ ਰਹੇ ਹਾਂ। ਇਹ ਅੰਤਰਰਾਸ਼ਟਰੀ ਪੱਧਰ ਤੇ ਦਿਵਸ ਮਨਾਇਆ ਜਾਂਦਾ ਹੈਗਾ ਤੇ ਅਸੀਂ ਆਪਣੀ ਮਾਂ ਬੋਲੀ ਪੰਜਾਬੀ ਵਾਸਤੇ ਸ਼ੁਰੂਆਤ 21 ਤਰੀਕ ਨੂੰ ਅੰਮ੍ਰਿਤਸਰ ਸਾਹਿਬ ਕਰ ਰਹੇ ਹੈਗੇ ਹਾਂ। 22 ਤਰੀਕ ਨੂੰ ਪਟਿਆਲੇ ਵਿਖੇ, ਜਿੱਥੇ ਪੰਜਾਬੀ ਮਾਂ ਬੋਲੀ ਨੂੰ ਵਧਾਉਣ ਵਾਸਤੇ ਭਾਰਤ ਦੇ ਵਿੱਚ ਪਹਿਲੀ ਯੂਨੀਵਰਸਿਟੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਸਥਾਪਿਤ ਕੀਤੀ ਗਈ ਸੀਗੀ, ਜਿਨੇ ਇਹ ਪੰਜਾਬੀ ਬੋਲੀ ਨੂੰ ਵਧਾਉਣ ਦਾ ਆਪਣੇ ਉੱਤੇ ਬੋਝ ਚੱਕਿਆ ਸੀਗਾ। ਬੋਝ ਤਾਂ ਨਹੀਂ ਕਹਿ ਸਕਦੇ, ਪਰ ਇਹ ਉਹਨਾਂ ਦਾ ਮੈਨੀਫੈਸਟੋ ਸੀਗਾ। ਉਸ ਤੋਂ ਉਪਰੰਤ ਅਸੀਂ 23 ਤਰੀਕ ਨੂੰ ਜਿਸ ਧਰਤੀ ਤੇ ਸਭ ਤੋਂ ਪੁਰਾਤਨ ਪੰਜਾਬੀ ਦੀ ਮੰਨੀ ਹੋਈ ਬਾਣੀ ਬਾਬਾ ਫਰੀਦ ਜੀ ਦੀ ਮੰਨੀ ਜਾਂਦੀ ਹੈਗੀ ਆ, ਉਹਨਾਂ ਦੇ ਨਾਂ ਤੇ ਸਥਾਪਿਤ ਫਰੀਦਕੋਟ ਵਿਖੇ ਅਸੀਂ 23 ਤਰੀਕ ਨੂੰ ਰੱਖਿਆ ਹੈ। ਔਰ 24 ਤਰੀਕ ਨੂੰ ਜਦ ਕੈਨੇਡਾ ਦੇ ਮੈਨੀਟੋਬਾ ਜ਼ਿਲ੍ਹੇ ਦੇ ਵਿੱਚ ਬ੍ਰੈਂਡਨ ਸ਼ਹਿਰ ਵਰਲਡ ਪੰਜਾਬੀ ਡੇ ਮਨਾਉਂਦਾ ਹੈਗਾ, ਉੱਥੇ ਅਸੀਂ ਖਡੂਰ ਸਾਹਿਬ, ਜਿੱਥੇ ਦੂਸਰੇ ਪਾਤਸ਼ਾਹੀ ਨੇ ਸਾਨੂੰ ਗੁਰਮੁਖੀ ਦੀ ਲਿਪੀ ਦਿੱਤੀ ਹੈ, ਉੱਥੇ ਅਸੀਂ ਇੱਕ ਛੋਟੀ ਕਾਨਫਰੰਸ ਰੱਖਣ ਜਾ ਰਹੇ ਹੈਗੇ ਹਾਂ। ਆਪ ਸਭ ਨੂੰ ਇਹਨਾਂ ਦੇ ਵਿੱਚ ਸੱਦਾ ਦਿੰਦੇ ਹਾਂ। ਇਹ ਕਿਉਂ ਜ਼ਰੂਰੀ ਹੈ, ਮੈਂ ਆਪਣੀ ਗੱਲ ਦੱਸਣਾ ਚਾਹੁੰਦਾ। ਛੋਟੇ ਹੁੰਦੇ ਪੰਜਾਬੀ ਪਰਿਵਾਰ 'ਚ ਪਲਿਆ ਹੋਇਆ, ਜਦ ਮੈਨੂੰ ਦੇਹਰਾਦੂਨ ਜਾ ਕੇ ਉੱਚ ਹਿੰਦੀ ਦੀ ਕਲਾਸਾਂ 'ਚ ਬੈਠਣਾ ਪਿਆ, ਤਾਂ ਛੋਟੀ ਉਮਰ 'ਚ ਦੂਜੀ ਕਲਾਸ ਦੇ ਵਿੱਚ ਮੈਂ ਬੈਠਾ ਹੁੰਦਾ ਸੀਗਾ ਤੇ ਜਿਹੜੇ ਸਾਡੇ ਮਾਸਟਰ ਜੀ ਹੁੰਦੇ ਸੀਗੇ, ਉਹ ਉੱਚ ਜਾਤੀ ਦੇ ਪਰਿਵਾਰ ਤੋਂ ਸੀਗੇ। ਉਹਨਾਂ ਨੇ ਸਾਨੂੰ ਲਿੰਗ ਬਦਲੋ ਦਾ ਇਮਤਿਹਾਨ ਦੇ ਦੇਣਾ, ਮੂੰਹ ਜ਼ਬਾਨੀ ਪੁੱਛਣਾ, ਕਿਉਂਕਿ ਮੇਰੇ ਤੇ ਤਾਂ ਮੇਰੀ ਮਾਂ ਬੋਲੀ ਚੜ੍ਹੀ ਹੋਈ ਸੀ। ਫਰੀਦਕੋਟ ਤੋਂ ਮੈਂ ਆਇਆ ਸੀਗਾ, ਦਸ਼ਮੇਸ਼ ਪਬਲਿਕ ਸਕੂਲ ਤੋਂ। ਉਹਨੇ ਕਹਿਣਾ ਚੂਹਾ, ਮੈਂ ਕਹਿ ਦੇਣਾ ਚੂਹੀ। ਉਹਨੇ ਕੰਨ ਤੇ ਦੋ ਲਾ ਦੇਣੀ ਆ, ਕਹਿਣਾ ਚੂਹੀਆ। ਹੁਣ ਭਰਾਵਾ, ਜਿਹੜੀ ਬੋਲੀ ਮੈਨੂੰ ਨਹੀਂ ਮਾਂ ਨੇ ਸਿਖਾਈ, ਪੰਜਾਬੀ ਸਿਖਾਈ, ਉਹਦੇ ਥਾਂ ਮੈਨੂੰ ਕਿਸੇ ਹੋਰ ਤੇ ਲਾ ਦੇਣਾ ਤੇ ਮੈਨੂੰ ਸ਼ਰਮ ਮਹਿਸੂਸ ਹੋਣੀ ਕਿ ਵਾਕਈ ਮੈਂ ਗਲਤ ਬੋਲ ਰਿਹਾ, ਮੇਰੀ ਬੋਲੀ ਗਲਤ ਹੈ। ਤੇ ਬਹੁਤ ਵੱਡਾ ਸਾਡੇ ਉੱਤੇ ਬੋਝ ਪੈ ਜਾਂਦਾ ਸੀ ਕਿ ਉੱਚ ਬੋਲੀ ਹਿੰਦੀ ਤੇ ਸੰਸਕ੍ਰਿਤ ਹੈ ਤੇ ਪੰਜਾਬੀ ਤਾਂ ਬਿਲਕੁਲ ਇੱਕ ਪੇਂਡੂ ਬੋਲੀ ਹੈ। ਜਿੰਨੀ ਦੇਰ ਗੁਰੂ ਸਾਹਿਬ ਦੇ ਗ੍ਰੰਥ ਪੜ੍ਹ ਕੇ, ਉਹਨਾਂ ਦੀ ਬਾਣੀ ਪੜ੍ਹ ਕੇ, ਉਹਨਾਂ ਦੀ ਸੋਚ ਨਹੀਂ ਅਪਣਾਈ, ਮੈਨੂੰ ਹਮੇਸ਼ਾ ਲੱਗੇ ਕਿ ਆਹ ਮੈਨੂੰ ਪੰਜਾਬੀ ਕਿਹੋ ਜਿਹੀ ਬੋਲੀ ਹੈਗੀ ਹੈ। ਸੋ ਇਸ ਕਰਕੇ ਮੇਰਾ ਖਿਆਲ ਹੈ ਕਿ ਆਪਣਾ ਮਿਸ਼ਨ ਹੋਣਾ ਚਾਹੀਦਾ ਹੈ ਆਪਣੀ ਮਾਂ ਬੋਲੀ ਨੂੰ ਉੱਚ ਪੱਧਰ ਤੇ ਰੱਖਣਾ। ਇਹ ਸੌਤਣ ਜਿਹੜੇ ਸਾਡੇ ਉੱਤੇ ਥੋਪੇ ਗਏ ਹੈ, ਇਹ ਸਾਨੂੰ ਕਿਵੇਂ ਪਾਲ ਲੂਗੀ? ਸਾਡੇ ਜਾਤ ਵੀ ਸਾਡੀ ਮਨੂ ਦੇ ਹਿਸਾਬ ਨਾਲ ਹੇਠਲੀ ਇਹ ਦਿਖਾ ਦੇਣਗੇ, ਉਹੀ ਮਨੂ ਸਮ੍ਰਿਤੀ ਸਾਡੇ ਦਿਮਾਗ 'ਚ ਵਾੜ ਦੇਣਗੇ ਇਹ ਬੋਲੀ ਰਾਹੀਂ, ਕਿਉਂਕਿ ਧਾਰਾ 354 ਸੰਵਿਧਾਨ ਦੀ ਕਹਿੰਦੀ ਹੈ ਕਿ ਹਿੰਦੀ ਨੇ ਆਪਣੇ ਸਾਰੇ ਸ਼ਬਦਾਵਲੀ ਸੰਸਕ੍ਰਿਤ ਤੋਂ ਲੈਣੀ ਹੈਗੀ ਹੈ, ਪਰ ਸੰਸਕ੍ਰਿਤ ਦੇ ਨੇੜੇ ਤਾਂ ਉੱਚ ਜਾਤੀ ਲੱਗਣ ਹੀ ਨਹੀਂ ਸੀ ਦਿੰਦੇ ਕਿਸੇ ਨੂੰ, ਉਹ ਤਾਂ ਮਨ੍ਹਾ ਸੀ ਪੜ੍ਹਾਈ ਕਰਨ ਨੂੰ। ਇਹ ਜਿਹੜੇ ਵਿਤਕਰੇ ਜ਼ਬਾਨ ਦੇ ਉੱਤੇ ਚੜ੍ਹੇ ਹੋਏ ਐ, ਇਹਨਾਂ ਨੂੰ ਆਪਾਂ ਸਿਆਣੀਏ ਤੇ ਆਪਣੀ ਮਾਂ ਬੋਲੀ ਨੂੰ ਬਣਦਾ ਹੱਕ ਦਈਏ, ਉਹਨਾਂ ਨਾਲ ਜੁੜੀਏ, ਗੁਰੂ ਗ੍ਰੰਥ ਸਾਹਿਬ ਨਾਲ ਜੁੜੀਏ, ਗੁਰੂ ਅੰਗਦ ਸਾਹਿਬ ਮਹਾਰਾਜ ਦੀ ਬਖਸ਼ੀ ਲਿਪੀ ਗੁਰਮੁਖੀ ਨਾਲ ਜੁੜੀਏ, ਜਿਸ ਕਰਕੇ ਆਪਾਂ ਨੂੰ ਪੰਜਾਬੀ ਬੋਲੀ ਨੂੰ ਅਹਿਮੀਅਤ ਦੇ ਕੇ ਉਹਨੂੰ ਸਿਆਣਨਾ ਚਾਹੀਦਾ ਹੈ। ਅੱਜ ਜੇ ਤੁਸੀਂ ਨੌਕਰੀ ਸੈਂਟਰ ਸਰਕਾਰ ਦੀ ਕਰਨੀ ਹੈ ਤੇ ਬਹੁਤ ਸਾਰੀਆਂ ਨੌਕਰੀਆਂ ਉਹਨਾਂ ਦੀਆਂ, ਰੇਲਵੇਜ਼ ਦੀਆਂ, ਬੈਂਕਾਂ ਦੀਆਂ, ਸਾਰੇ ਕਿਤੇ ਉਹਨਾਂ ਦੀ ਨੌਕਰੀ ਹੈ। ਹਿੰਦੀ ਮਜਬੂਰੀ ਤੁਹਾਡੀ ਬਣ ਜਾਂਦੀ ਹੈਗੀ ਹੈ, ਇਮਤਿਹਾਨ ਦੇਣੇ ਪੈਂਦੇ ਹੈ। ਇਹੋ ਜਿਹਾ ਜਿਹੜਾ ਸਾਡੇ ਉੱਤੇ ਬੋਝ ਪਾਇਆ ਜਾ ਰਿਹਾ ਕਿ ਤੁਸੀਂ ਆਪਦੀ ਮਾਂ ਦੀ ਬੋਲੀ, ਆਪਣੀ ਜ਼ਬਾਨ ਨੂੰ ਤਬਦੀਲ ਕਰੋ, ਉਹਦੇ ਬਾਰੇ ਅਸੀਂ ਕਿਵੇਂ ਆਪਣੇ ਪੰਜਾਬ 'ਚ ਆਪਣੀ ਮਾਂ ਬੋਲੀ ਨੂੰ ਬਹੁਤ ਵਧੀਆ ਤਰੀਕੇ ਨਾਲ ਤੋਰ ਸਕੀਏ, ਇਹ ਸਾਡੀ ਸੋਚ ਹੈ। ਸੋ ਮੈਂ ਆਸ ਕਰਦਾ ਹਾਂ ਕਿ ਤੁਸੀਂ ਸਾਰੇ ਸਾਡੇ ਨਾਲ ਜੁੜੋਗੇ ਤੇ ਆਪਣੇ ਮਾਂ ਬੋਲੀ ਦੇ ਪੱਖ ਦੇ ਵਿੱਚ ਤੁਸੀਂ ਆਪਣੀ ਰਾਏ ਦੋਗੇ, ਸੋਚ ਦੋਗੇ, ਤਾਂ ਕਿ ਅਸੀਂ ਇਹਦੇ ਨਾਲ ਜੁੜ ਕੇ ਇੱਕ ਮਾਨਸ ਕੀ ਜਾਤ ਸਭੇ ਏਕ ਪਛਾਨਬੋ ਦੇ ਸ਼ਬਦਾਂ ਅਧੀਨ ਅਸੀਂ ਆਪਣੇ ਸਮਾਜ ਨੂੰ ਇੱਕ ਕਰਕੇ, ਪੰਜਾਬੀ ਨੂੰ ਯਾਦ ਕਰਕੇ, ਗੁਆਂਢੀ ਦੇਸ਼ 'ਚ ਵੀ ਪੰਜਾਬੀ ਬੋਲੀ ਜਾਂਦੀ ਹੈ। ਆਹ ਜਿਹੜਾ ਪਰਮਾਣੂ ਸ਼ਸਤਰ ਦਾ ਜੰਗ ਹੈ, ਉਹ ਅਸੀਂ ਭਾਈਚਾਰਕ ਤੌਰ ਤੇ ਜ਼ਬਾਨ ਰਾਹੀਂ ਉਹਨਾਂ ਨਾਲ ਸਾਂਝ ਪਾ ਕੇ, ਉਹਨਾਂ ਨਾਲ ਵਪਾਰ ਕਰੀਏ, ਬਾਰਡਰ ਖੋਲ੍ਹੀਏ। ਇਹਦੇ ਨਾਲ ਪੰਜਾਬੀ ਆਪਣਾ ਕੰਪੋਜ਼ਿਟ ਕਲਚਰ, ਜਿਹੜਾ ਇਕੱਠਾ ਕਲਚਰ ਹੈ, ਉਹ 'ਚ ਵਾਧਾ ਲਿਆਉਣ ਦਾ ਦਈਏ। ਜਿਹੜੇ ਸਾਡੀ ਅਰਦਾਸ 'ਚ ਵਿਛੜੇ ਗੁਰਧਾਮਾਂ ਦੇ ਖੁੱਲ੍ਹੇ ਦਰਸ਼ਨ ਦੀਦਾਰ ਹੈ, ਉਹਦੇ ਉੱਤੇ ਆਪਾਂ ਨਿਗਾਹ ਕਰੀਏ ਤੇ ਅਮਨ ਤੇ ਪਿਆਰ ਨਾਲ ਇੱਕ ਦੂਜੇ ਭਾਈਚਾਰਕ ਤੌਰ ਤੇ ਰਹੀਏ, ਤਾਂ ਕਿ ਵਾਕਈ ਪੰਜਾਬ ਤੇ ਪੰਜਾਬੀ ਤੇ ਪੰਜਾਬੀਅਤ ਇੱਕ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।